ਅੱਜ ਪੂਜਾ ਫਿਰ ਬਹੁਤ ਉਦਾਸ ਸੀ। ਪੂਜਾ ਦੀਆਂ ਸਾਰੀਆਂ ਸਹੇਲੀਆਂ ਜਮਾਤ ਵਿੱਚ ਬੈਠੀਆਂ ਇੱਕ ਦੂਜੇ ਨੂੰ ਟਿੱਚਰਾਂ ਕਰ ਰਹੀਆਂ ਸਨ। ਐਨੇ ਨੂੰ ਸਤਨਾਮ ਆਪਣੇ ਦੋਸਤਾਂ ਨਾਲ ਕਲਾਸ ਵਿੱਚ ਆਇਆ। 5 ਫੁੱਟ 5 ਇੰਚ ਦਾ ਗੱਭਰੂ, ਕਾਲਜ ਦਾ ਲੜਕਪਨ ਹੁੰਦਾ ਹੀ ਕੁਝ ਹੋਰ ਹੈ। ਸਤਨਾਮ ਤੇ ਉਸਦੇ ਦੋਸਤ ਸਾਰੀ ਕਲਾਸ ਦੀਆਂ ਕੁੜੀਆਂ ਨਾਲ ਮਿਲ ਕੇ ਹਾਸਾ ਮਖੌਲ ਕਰਨ ਲੱਗ ਪਏ, ਪਰ ਪੂਜਾ ਰੋਜ਼ ਵਾਂਗ ਬਿਲਕੁਲ ਚੁੱਪ ਸੀ। ਇੰਜ ਲੱਗਦਾ ਸੀ ਜਿਵੇਂ ਪੂਜਾ ਦੀ ਚੁੱਪ ਵਿੱਚ ਇੱਕ ਡੂੰਘਾ ਰੌਲਾ ਹਰ ਵੇਲੇ ਚੀਕਾਂ ਮਾਰਦਾ ਹੋਏ। ਇੰਜ ਹੋਵੇ ਵੀ ਕਿਉਂ ਨਾ, ਪੂਜਾ ਨੇ 18 ਸਾਲ ਦੀ ਹਲਕੀ ਉਮਰ ਵਿੱਚ ਹੀ ਆਪਣੇ ਪਾਪਾ ਨੂੰ ਜੋ ਗੁਆ ਲਿਆ ਸੀ। ਉਹ ਪਾਪਾ ਜਿਨ੍ਹਾਂ ਦਾ ਇੱਕ ਸੁਪਨਾ ਸੀ ਕਿ ਆਪਣੀ ਧੀ ਨੂੰ ਕਾਲਜ ਭੇਜਣਾ। ਪੂਜਾ ਨੇ ਵੀ ਕਦੇ ਆਪਣੇ ਪਾਪਾ ਦਾ ਸਿਰ ਝੁਕਣ ਨਹੀਂ ਸੀ ਦਿੱਤਾ। 12ਵੀਂ ਤੱਕ ਦੀ ਪੜ੍ਹਾਈ ਵਿੱਚ ਪੂਜਾ ਨੇ ਬਹੁਤ ਵਧੀਆ ਨੰਬਰ ਪ੍ਰਾਪਤ ਕੀਤੇ ਸਨ। ਜਦ ਹੁਣ ਪੂਜਾ ਨੇ ਕਾਲਜ ਵਿੱਚ BSc ਵਿੱਚ ਦਾਖਲਾ ਲੈ ਲਿਆ ਸੀ, ਉਸਦੇ ਪਾਪਾ ਉਸ ਨੂੰ ਛੱਡ ਕੇ ਰੱਬ ਕੋਲ ਰਵਾਨਾ ਹੋ ਗਏ ਸਨ। ਪੂਜਾ ਦਿਨ ਰਾਤ ਬਸ ਪਾਪਾ ਦੇ ਦੁੱਖ ਵਿੱਚ ਉਦਾਸ ਰਹਿੰਦੀ, ਨਾ ਕਿਸੇ ਨਾਲ ਜ਼ਿਆਦਾ ਬੋਲਦੀ, ਨਾ ਹੀ ਹੱਸਦੀ, ਬਸ ਗੁੰਮਸੁੰਮ ਹੋ ਕੇ ਬੈਠੀ ਰਹਿੰਦੀ। ਸਤਨਾਮ ਉਂਝ ਤਾਂ ਬਹੁਤ ਹਸਮੁਖ ਸੁਭਾਅ ਦਾ ਸੀ, ਪਰ ਪੂਜਾ ਦੀ ਉਦਾਸੀ ਸਤਨਾਮ ਨੂੰ ਬਹੁਤ ਪ੍ਰਭਾਵਿਤ ਕਰਦੀ ਸੀ। ਸਤਨਾਮ ਨੇ ਕਈ ਵਾਰ ਕੋਸ਼ਿਸ਼ ਕੀਤੀ ਪੂਜਾ ਨੂੰ ਬੁਲਾਉਣ ਦੀ, ਪਰ ਪੂਜਾ ਹਰ ਵਾਰ ਨਜ਼ਰਅੰਦਾਜ਼ ਕਰ ਦਿੰਦੀ। ਇੱਕ ਦਿਨ ਸਤਨਾਮ ਦੀ ਕੋਸ਼ਿਸ਼ ਸਫਲ ਹੋ ਹੀ ਗਈ। ਅਕਾਊਂਟਸ ਦੇ ਲੈਕਚਰ ਵਿੱਚ ਸਤਨਾਮ ਦੀ ਬਹੁਤ ਖਿਚਾਈ ਹੋਈ, ਕਿਉਂਕਿ ਸਤਨਾਮ ਦਾ ਲਗਾਤਾਰ ਚੌਥੀ ਵਾਰ ਟੈਸਟ ਬਹੁਤ ਗੰਦਾ ਹੋਇਆ ਸੀ। ਤੇ ਹੁੰਦਾ ਵੀ ਕਿਉਂ ਨਾ, ਸਤਨਾਮ ਦਾ ਸਾਰੇ ਲੈਕਚਰ ਵਿੱਚ ਧਿਆਨ ਪੂਜਾ ਵੱਲ ਰਹਿੰਦਾ। ਸਰ ਨੇ ਸਤਨਾਮ ਨੂੰ ਬਹੁਤ ਸੁਣਾਇਆ ਸੀ। ਸਰ ਨੇ ਸਤਨਾਮ ਨੂੰ ਅਗਲੇ ਦਿਨ ਦੁਬਾਰਾ ਟੈਸਟ ਦੇਣ ਲਈ ਕਿਹਾ ਤੇ ਇਹ ਵੀ ਧਮਕੀ ਦਿੱਤੀ ਕਿ ਜੇਕਰ ਟੈਸਟ ਨਾ ਚੰਗਾ ਹੋਇਆ ਤਾਂ ਅਸੈਸਮੈਂਟ ਵਿੱਚ 0 ਨੰਬਰ ਲੱਗੇਗਾ। ਸਤਨਾਮ ਬਹੁਤ ਉਦਾਸ ਹੋ ਗਿਆ ਸੀ। ਜਦੋਂ ਕਲਾਸ ਖਤਮ ਹੋਈ ਤਾਂ ਪੂਜਾ ਸਤਨਾਮ ਕੋਲ ਗਈ ਤੇ ਉਸ ਨੂੰ ਕੱਲ੍ਹ ਦੇ ਟੈਸਟ ਵਿੱਚ ਵਧੀਆ ਨੰਬਰ ਲਿਆਉਣ ਲਈ ਕਿਹਾ। ਸਤਨਾਮ ਤਾਂ ਜਿਵੇਂ ਸੱਤਵੇਂ ਆਸਮਾਨ ਵਿੱਚ ਸੀ। ਪੂਜਾ ਨੇ ਪਹਿਲੀ ਵਾਰ ਸਤਨਾਮ ਨਾਲ ਗੱਲ ਕੀਤੀ ਸੀ ਤੇ ਉਹ ਵੀ ਇੰਨੀ ਹੌਸਲਾ ਅਫਜ਼ਾਈ। ਸਤਨਾਮ ਵਿੱਚ ਜਿਵੇਂ ਨਵਾਂ ਜੋਸ਼ ਆ ਗਿਆ ਸੀ। ਸਰ ਦੀ ਤਾਂ ਕੋਈ ਗੱਲ ਯਾਦ ਨਹੀਂ ਰਹੀ, ਪਰ ਪੂਜਾ ਦੇ ਇਹ ਸ਼ਬਦ ਕਿ ਤੁਸੀਂ ਮਿਹਨਤ ਕਰੋ, ਕੱਲ੍ਹ ਜ਼ਰੂਰ ਸਫਲ ਹੋਵੋਗੇ, ਸਤਨਾਮ ਦੇ ਦਿਲ ਵਿੱਚ ਘਰ ਕਰ ਗਏ। ਹੁਣ ਕੀ ਸੀ, ਸਤਨਾਮ ਨੇ ਟੈਸਟ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਸਤਨਾਮ ਨੂੰ ਹੁਣ ਬਸ ਇੱਕੋ ਗੱਲ ਯਾਦ ਸੀ ਕਿ ਮਿਹਨਤ ਕਰਕੇ ਵਧੀਆ ਨੰਬਰ ਲੈਣੇ ਤੇ ਪੂਜਾ ਦੀ ਗੱਲ ਦਾ ਮਾਣ ਰੱਖਣਾ। ਇਹੀ ਤਾਂ ਸਰੂਰ ਹੁੰਦਾ ਹੈ ਪਿਆਰ ਦਾ, ਬੰਦਾ ਉਹ ਵੀ ਕਰ ਜਾਂਦਾ ਹੈ ਜੋ ਉਸਨੇ ਕਦੇ ਸੋਚਿਆ ਵੀ ਨਹੀਂ ਹੁੰਦਾ ਕਰਨ ਬਾਰੇ। ਸਤਨਾਮ ਨੇ ਸਾਰੀ ਰਾਤ ਜਾਗ ਕੇ ਮਿਹਨਤ ਕੀਤੀ ਤੇ ਅਗਲੇ ਦਿਨ ਸਾਰਿਆਂ ਦੇ ਕਲਾਸ ਵਿੱਚ ਆਉਣ ਤੋਂ ਪਹਿਲਾਂ ਹੀ ਉਹ ਆਪ ਆ ਕੇ ਬੈਠ ਗਿਆ। ਸਾਰੇ ਹੈਰਾਨ ਹੋ ਰਹੇ ਸੀ ਸਤਨਾਮ ਵੱਲ ਦੇਖ। ਐਨੇ ਨੂੰ ਅਕਾਊਂਟ ਦੇ ਸਰ ਵੀ ਆ ਗਏ। ਸਰ ਨੇ ਸਤਨਾਮ ਨੂੰ ਟੈਸਟ ਪਾ ਕੇ ਵੱਖਰਾ ਬਿਠਾ ਦਿੱਤਾ। ਉਂਝ ਤਾਂ ਲੋਕ ਇਹੋ ਜਿਹਾ ਔਖਾ ਕੰਮ ਕਰਨ ਵੇਲੇ ਰੱਬ ਨੂੰ ਯਾਦ ਕਰਦੇ, ਪਰ ਇੱਧਰ ਸਤਨਾਮ ਸਿੰਘ ਦਾ ਧਿਆਨ ਤਾਂ ਬਸ ਪੂਜਾ ਵਿੱਚ ਹੀ ਸੀ। ਪੂਜਾ ਨੇ ਵੀ ਸਤਨਾਮ ਨੂੰ ਚੋਰ ਨਜ਼ਰ ਨਾਲ ਦੇਖਿਆ ਤੇ ਫਿਰ ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਲੈਕਚਰ ਦੇ ਖਤਮ ਹੋਣ ਤੋਂ ਪਹਿਲਾਂ ਹੀ ਸਤਨਾਮ ਨੇ ਆਪਣਾ ਟੈਸਟ ਪੂਰਾ ਕਰਕੇ ਸਰ ਨੂੰ ਦੇ ਦਿੱਤਾ। ਸਰ ਨੇ ਸਤਨਾਮ ਦਾ ਟੈਸਟ ਚੈੱਕ ਕੀਤਾ। ਸਤਨਾਮ ਦੇ ਟੈਸਟ ਵਿੱਚੋਂ ਬਹੁਤ ਵਧੀਆ ਨੰਬਰ ਆਏ ਸਨ। ਸਾਰੇ ਸਤਨਾਮ ਦੇ ਇਸ ਕਾਰਨਾਮੇ ਤੇ ਜਿੱਥੇ ਖੁਸ਼ ਸਨ, ਉੱਥੇ ਹੈਰਾਨ ਵੀ ਸੀ ਕਿ ਇੰਜ ਕਿਵੇਂ ਹੋ ਗਿਆ। ਸਤਨਾਮ ਬਹੁਤ ਖੁਸ਼ ਸੀ। ਹੁਣ ਸਤਨਾਮ ਜਦ ਵੀ ਪੂਜਾ ਵੱਲ ਦੇਖਦਾ ਤਾਂ ਮੁਸਕਰਾ ਦਿੰਦਾ। ਪੂਜਾ ਵੀ ਦੱਬੀ ਜਿਹੀ ਸਮਾਈਲ ਦੇ ਦਿੰਦੀ। ਸਤਨਾਮ ਦੇ ਦੋਸਤ ਸਤਨਾਮ ਨੂੰ ਪੂਜਾ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰਨ ਲਈ ਕਹਿੰਦੇ, ਪਰ ਸਤਨਾਮ ਦੀ ਹਿੰਮਤ ਨਾ ਪੈਂਦੀ। ਇੱਕ ਦਿਨ ਸਤਨਾਮ ਨੇ ਹਿੰਮਤ ਕਰ ਹੀ ਲਈ ਆਪਣੇ ਦਿਲ ਦੀ ਗੱਲ ਪੂਜਾ ਨੂੰ ਦੱਸਣ ਦੀ। ਕਾਲਜ ਛੁੱਟੀ ਤੋਂ ਬਾਅਦ ਪੂਜਾ ਆਪਣੀਆਂ ਸਹੇਲੀਆਂ ਨਾਲ ਬੱਸ ਦਾ ਇੰਤਜ਼ਾਰ ਕਰ ਰਹੀ ਸੀ। ਸਤਨਾਮ ਵੀ ਉੱਥੇ ਆਪਣੇ ਦੋਸਤਾਂ ਨਾਲ ਪੂਜਾ ਨੂੰ ਮਿਲਣ ਆ ਗਿਆ। ਪੂਜਾ ਸਤਨਾਮ ਨੂੰ ਦੇਖ ਥੋੜਾ ਡਰ ਜਿਹੀ ਗਈ। ਸਤਨਾਮ ਨੇ ਵੀ ਅੱਜ ਬੜੀ ਹਿੰਮਤ ਕਰਕੇ ਸੋਚ ਰੱਖਿਆ ਸੀ ਕਿ ਅੱਜ ਜਵਾਬ ਲੈ ਕੇ ਹੀ ਜਾਣਾ ਹੈ। ਸਤਨਾਮ ਪੂਜਾ ਕੋਲ ਆ ਕੇ ਕਹਿਣ ਲੱਗਾ, ਪੂਜਾ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਐਨੇ ਨੂੰ ਪੂਜਾ ਦੇ ਪਿੰਡ ਦੀ ਬੱਸ ਆ ਗਈ। ਪੂਜਾ ਨੂੰ ਜਾਣ ਦੀ ਕਾਹਲੀ ਪੈ ਗਈ। ਸਤਨਾਮ ਨੇ ਪੂਜਾ ਨੂੰ ਫਿਰ ਕਿਹਾ ਕਿ ਮੇਰੇ ਨਾਲ ਫਰੈਂਡਸ਼ਿਪ ਕਰੇਂਗੀ? ਪੂਜਾ ਨੇ ਬੱਸ ਵੱਲ ਭੱਜਦੀ ਨੇ ਕਿਹਾ, ਹਾਂ, ਕੱਲ ਗੱਲ ਕਰਦੇ ਆਂ। ਸਤਨਾਮ ਨੂੰ ਗੱਲ ਕਰਦੇ ਤਾਂ ਨਹੀਂ ਸੁਣਿਆ, ਪਰ ਹਾਂ ਸ਼ਬਦ ਨੂੰ ਸਤਨਾਮ ਨੇ ਬਹੁਤ ਗੰਭੀਰਤਾ ਨਾਲ ਲਿਆ। ਸਤਨਾਮ ਨੂੰ ਇਹ ਗਲਤਫਹਿਮੀ ਹੋ ਗਈ ਕਿ ਪੂਜਾ ਨੇ ਉਸਦੇ ਪ੍ਰਪੋਜ਼ਲ ਦੀ ਹਾਂ ਕਰ ਦਿੱਤੀ ਹੈ। ਸਤਨਾਮ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਨਾ ਰਿਹਾ। ਉਹ ਦਿਨ ਸਤਨਾਮ ਨੇ ਆਪਣੇ ਦੋਸਤਾਂ ਨੂੰ ਬੜੀ ਚੰਗੀ ਪਾਰਟੀ ਦਿੱਤੀ। ਰਾਤ ਨੀਂਦ ਨਾ ਆਈ ਸਤਨਾਮ ਨੂੰ ਖੁਸ਼ੀ ਵਿੱਚ। ਮੁੜ-ਮੁੜ ਉੱਠਦਾ ਤੇ ਘੜੀ ਵੱਲ ਦੇਖਦਾ, ਕਦੇ ਅਲਮਾਰੀ ਵਿੱਚ ਵੰਨ-ਸੁਵੰਨੇ ਕੱਪੜੇ ਪਾ-ਪਾ ਦੇਖਦਾ। ਸੂਰਜ ਚੜ੍ਹਦੇ ਹੀ ਸਤਨਾਮ ਕਾਲਜ ਜਾਣ ਲਈ ਤਿਆਰ ਹੋਣ ਲੱਗ ਪਿਆ। ਉਧਰੋਂ ਪੂਜਾ ਅੱਜ ਅਣਮਣੇ ਜਿਹੇ ਮਨ ਨਾਲ ਬੱਸ ਵਿੱਚ ਬੈਠੀ ਕੱਲ੍ਹ ਦੀ ਘਟਨਾ ਬਾਰੇ ਵਿਚਾਰ ਕਰ ਰਹੀ ਸੀ। ਕਦੋਂ ਕਾਲਜ ਪਹੁੰਚ ਗਈ, ਉਸ ਨੂੰ ਕੁਝ ਪਤਾ ਨਾ ਲੱਗਾ। ਅੱਜ ਸਤਨਾਮ ਪਹਿਲਾਂ ਹੀ ਕਾਲਜ ਵਿੱਚ ਆ ਕੇ ਪੂਜਾ ਦਾ ਇੰਤਜ਼ਾਰ ਕਰ ਰਿਹਾ ਸੀ। ਸਤਨਾਮ ਵਾਰ-ਵਾਰ ਮੇਨ ਗੇਟ ਵੱਲ ਦੇਖ ਰਿਹਾ ਸੀ। ਇੰਨੇ ਨੂੰ ਦੂਰੋਂ ਪੂਜਾ ਆਂਦੀ ਦਿਸੀ। ਸਤਨਾਮ ਦਾ ਦਿਲ ਪੂਜਾ ਨੂੰ ਦੇਖ ਸੱਤਵੇਂ ਅਸਮਾਨ ਤੇ ਪਹੁੰਚਿਆ ਹੋਇਆ ਸੀ। ਅੱਜ ਤਾਂ ਸਤਨਾਮ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਰੱਬ ਨੇ ਉਸਦੀ ਹਰ ਖੁਆਇਸ਼ ਪੂਰੀ ਕਰ ਦਿੱਤੀ ਹੋਵੇ। ਸਤਨਾਮ ਪੂਜਾ ਨੂੰ ਦੇਖ ਕਦੇ ਹੱਸਦਾ, ਕਦੇ ਸ਼ਰਮਾਉਂਦਾ। ਬਸ ਕੁਝ ਕਦਮਾਂ ਦਾ ਹੀ ਫਾਸਲਾ ਰਹਿ ਗਿਆ ਸੀ ਦੋਵਾਂ ਵਿੱਚ। ਸਤਨਾਮ ਇੱਕ ਟੱਕ ਪੂਜਾ ਵੱਲ ਦੇਖੀ ਜਾਏ। ਦੂਜੇ ਪਾਸੇ ਪੂਜਾ ਥੋੜੀ ਹਿੰਮਤ ਕਰਦੀ ਹੋਈ ਸਤਨਾਮ ਕੋਲ ਆ ਰਹੀ ਸੀ।
ਪੂਜਾ ਨੂੰ ਆਂਦੀ ਦੇਖ ਸਤਨਾਮ ਰਸਤੇ ਵਿੱਚ ਖੜ੍ਹਾ ਹੋ ਜਾਂਦਾ ਹੈ, ਪਰ ਪੂਜਾ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਦੀ ਹੋਈ ਸਤਨਾਮ ਤੋਂ ਮੂੰਹ ਫੇਰ ਲੈਂਦੀ ਹੈ। ਸਤਨਾਮ ਪੂਜਾ ਦਾ ਇਹ ਵਰਤਾਅ ਦੇਖ ਪਹਿਲਾਂ ਥੋੜ੍ਹਾ ਹੈਰਾਨ ਹੁੰਦਾ ਹੈ, ਫਿਰ ਸੋਚਦਾ ਹੈ ਕਿ ਸ਼ਾਇਦ ਸਹੇਲੀਆਂ ਕਾਰਨ ਸ਼ਰਮਾ ਰਹੀ ਹੈ। ਸਤਨਾਮ ਜਦ ਵੀ ਪੂਜਾ ਅੱਗੋਂ ਜਾਣ ਬੁੱਝ ਕੇ ਲੰਘਦਾ ਤਾਂ ਮੁੱਛਾਂ ਨੂੰ ਵੱਟ ਚਾੜ੍ਹਦਾ, ਫਿਰ ਬੜੀ ਅਣਖ ਜਿਹੀ ਨਾਲ ਹੱਸ ਦਿੰਦਾ। ਪੂਜਾ ਸਤਨਾਮ ਨੂੰ ਦੇਖ ਨੀਵੀਂ ਪਾ ਲੈਂਦੀ। ਸਾਰਾ ਦਿਨ ਇਹੋ ਕੁਝ ਚੱਲਦਾ ਰਿਹਾ। ਛੁੱਟੀ ਵੇਲੇ ਸਤਨਾਮ ਫਿਰ ਤੋਂ ਪੂਜਾ ਨਾਲ ਗੱਲ ਕਰਨ ਦੀ ਇੱਛਾ ਨਾਲ ਬੱਸ ਸਟੈਂਡ ਪਹੁੰਚ ਗਿਆ, ਪਰ ਇਸ ਵਾਰ ਪੂਜਾ ਸਤਨਾਮ ਨੂੰ ਦੇਖ ਜ਼ਰਾ ਵੀ ਹੈਰਾਨ ਨਾ ਹੋਈ, ਜਿਵੇਂ ਉਸ ਨੂੰ ਅੰਦਾਜ਼ਾ ਸੀ ਕਿ ਸਤਨਾਮ ਉਸ ਨਾਲ ਗੱਲ ਕਰਨ ਜ਼ਰੂਰ ਆਵੇਗਾ। ਸਤਨਾਮ ਪੂਜਾ ਨੂੰ ਪੁੱਛਦਾ ਹੈ ਕਿ ਉਹਨੇ ਅੱਜ ਕਾਲਜ ਵਿੱਚ ਉਹਨੂੰ ਕਿਉਂ ਨਹੀਂ ਬੁਲਾਇਆ। ਪੂਜਾ ਦੱਬੀ ਜਿਹੀ ਆਵਾਜ਼ ਵਿੱਚ ਸਤਨਾਮ ਨੂੰ ਕਹਿੰਦੀ ਹੈ ਕਿ ਮੈਨੂੰ ਆਹ ਸਭ ਪਸੰਦ ਨਹੀਂ। ਸਤਨਾਮ ਪੂਜਾ ਦੀ ਗੱਲ ਸੁਣ ਪਰੇਸ਼ਾਨ ਹੋ ਜਾਂਦਾ ਹੈ ਤੇ ਪੂਜਾ ਨੂੰ ਪੁੱਛਦਾ ਹੈ ਕਿ ਤੂੰ ਫਿਰ ਕੱਲ੍ਹ ਮੈਨੂੰ ਹਾਂ ਕਿਉਂ ਕੀਤੀ? ਇਸ ਤੇ ਪੂਜਾ ਸਤਨਾਮ ਦੀ ਗਲਤਫਹਿਮੀ ਦੂਰ ਕਰਦੀ ਹੋਈ ਦੱਸਦੀ ਹੈ ਕਿ ਮੈਂ ਤੈਨੂੰ ਹਾਂ ਕੱਲ੍ਹ ਗੱਲ ਕਰਦੇ ਹਾਂ ਇਹ ਕਿਹਾ ਸੀ, ਮੇਰੇ ਦਿਲ ਵਿੱਚ ਕੋਈ ਇਹੋ ਜਿਹੇ ਵਿਚਾਰ ਨਹੀਂ ਹਨ ਤੇਰੇ ਲਈ। ਸਤਨਾਮ ਪੂਜਾ ਦੀ ਗੱਲ ਸੁਣ ਹੱਕਾ ਬੱਕਾ ਰਹਿ ਜਾਂਦਾ ਹੈ। ਸਰੀਰ ਸੁੰਨ ਤੇ ਅੱਖਾਂ ਦੇ ਹੰਝੂ ਸਤਨਾਮ ਨੂੰ ਕਿਸੇ ਮੌਤ ਦੇ ਅਹਿਸਾਸ ਤੋਂ ਘੱਟ ਨਹੀਂ ਸੀ ਲੱਗ ਰਹੇ। ਸਤਨਾਮ ਦੇ ਮੂੰਹੋਂ ਕੋਈ ਗੱਲ ਵੀ ਨਾ ਨਿਕਲੀ। ਸਤਨਾਮ ਬਸ ਪੂਜਾ ਦੇ ਮੂੰਹ ਵੱਲ ਤੱਕਦਾ ਰਹਿ ਗਿਆ। ਸਤਨਾਮ ਪੂਜਾ ਨੂੰ ਕੁਝ ਵੀ ਕਹਿੰਦਾ, ਇਸ ਤੋਂ ਪਹਿਲਾਂ ਹੀ ਪੂਜਾ ਦੇ ਪਿੰਡ ਦੀ ਬੱਸ ਆ ਗਈ। ਪੂਜਾ ਬਿਨਾਂ ਸਤਨਾਮ ਦੇ ਮੂੰਹ ਵੱਲ ਤੱਕੇ ਬੱਸ ਨੂੰ ਚੜ੍ਹ ਜਾਂਦੀ ਹੈ। ਪੂਜਾ ਬੱਸ ਵਿੱਚ ਬੈਠੀ ਆਪਣੇ ਵਾਹਿਗੁਰੂ ਦਾ ਸ਼ੁਕਰ ਕਰਦੀ ਹੈ ਕਿ ਉਸਦੇ ਦਿਲ ਦਾ ਬੋਝ ਲੱਥ ਗਿਆ। ਜਾਂਦਿਆਂ ਹੀ ਨਹਾ ਧੋ ਕੇ ਮੰਮੀ ਨਾਲ ਪਿੰਡ ਦੇ ਗੁਰਦੁਆਰੇ ਜਾ ਪ੍ਰਸ਼ਾਦ ਕਰਾਉਂਦੀ ਹੈ। ਦੂਜੇ ਪਾਸੇ ਸਤਨਾਮ ਆਪਣੇ ਅੱਥਰੂ ਸੰਭਾਲੇ ਬੱਸ ਸਟੈਂਡ ਤੋਂ ਸਿੱਧਾ ਗੁਰਦੁਆਰੇ ਗਿਆ। ਸਤਨਾਮ ਦਾ ਦਿਲ ਬੁਰੀ ਤਰ੍ਹਾਂ ਟੁੱਟ ਚੁੱਕਿਆ ਸੀ। ਸਰੋਵਰ ਦੀਆਂ ਪੌੜੀਆਂ ਵਿੱਚ ਬੈਠਾ ਆਪਣੀਆਂ ਅੱਖਾਂ ਦੇ ਵਹਿੰਦੇ ਅੱਥਰੂਆਂ ਤੇ ਕਦੇ ਦੁਖੀ ਹੋਏ ਤੇ ਕਦੇ ਹੱਸੇ। ਪੂਜਾ ਦੀ ਕਹੀ ਗੱਲ ਨੇ ਤੀਰ ਬਣ ਕੇ ਸਤਨਾਮ ਦੇ ਦਿਲ ਛਲਨੀ ਕਰ ਦਿੱਤਾ ਸੀ। ਸਤਨਾਮ ਹੁਣ ਉਹ ਹੱਸਣ ਖੇਡਣ ਵਾਲਾ ਸਤਨਾਮ ਨਾ ਰਿਹਾ। ਕਾਲਜ ਤੋਂ ਘਰ ਤੇ ਘਰ ਤੋਂ ਕਾਲਜ। ਰੋਜ਼ ਸ਼ਾਮ ਨੂੰ ਸਤਨਾਮ ਗੁਰਦੁਆਰੇ ਸੇਵਾ ਲਈ ਜਾਂਦਾ ਤੇ ਕਈ ਵਾਰ ਸੇਵਾ ਕਰਦਿਆਂ ਅੱਖਾਂ ਵਿੱਚ ਹੰਝੂ ਭਰ ਲੈਂਦਾ, ਜਿਵੇਂ ਰੱਬ ਨੂੰ ਆਪਣੇ ਦਿਲ ਦਾ ਹਾਲ ਦੱਸ ਉਸ ਨੂੰ ਸ਼ਿਕਾਇਤ ਕਰ ਰਿਹਾ ਹੋਵੇ। ਬਸ ਇਹੋ ਸਤਨਾਮ ਹਰ ਸਾਰਾ ਦਿਨ ਕਰਦਾ ਰਹਿੰਦਾ ਸੀ। ਹੌਲੀ-ਹੌਲੀ ਕਾਲਜ ਦੇ 2 ਸਾਲ ਬੀਤ ਗਏ, ਪਰ ਇਹਨਾਂ 2 ਸਾਲਾਂ ਵਿੱਚ ਸਤਨਾਮ ਨੇ ਕਦੇ ਪੂਜਾ ਨੂੰ ਇਹ ਅਹਿਸਾਸ ਵੀ ਨਹੀਂ ਹੋਣ ਦਿੱਤਾ ਕਿ ਉਹਨਾਂ ਵਿੱਚ ਕਦੇ ਇਹੋ ਜਿਹੀ ਗੱਲ ਹੋਈ ਹੋਵੇ। ਜਦ ਵੀ ਸਾਰੇ ਗਰਾਊਂਡ ਵਿੱਚ ਬੈਠੇ ਮਸਤੀ ਕਰਦੇ ਹੁੰਦੇ, ਸਤਨਾਮ ਚੁੱਪਚਾਪ ਉੱਠ ਕੇ ਚਲਾ ਜਾਂਦਾ। ਸਤਨਾਮ ਨੇ ਕਦੇ ਵੀ ਪੂਜਾ ਨੂੰ ਤੰਗ ਨਹੀਂ ਸੀ ਕੀਤਾ। ਬਸ ਹਰ ਸ਼ਾਮ ਗੁਰਦੁਆਰੇ ਜਾਂਦਾ ਤੇ ਰੱਬ ਨੂੰ ਦਿਲ ਦਾ ਹਾਲ ਸੁਣਾਉਂਦਾ। ਬੰਦਾ ਸਰੀਰ ਦੀ ਮਾਰ ਤਾਂ ਸਹਿ ਲੈਂਦਾ ਪਰ ਦਿਲ ਦੀ ਮਾਰ ਤੇ ਭੁਲਾਈ ਨਹੀਂ ਭੁੱਲਦੀ। ਪਰ ਉਹ ਕਹਿੰਦੇ ਹਨ ਨਾ ਕਿ ਬਾਹਰੀ ਸਾਲੀ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਇਹ ਤਾਂ ਫਿਰ ਉਸ ਮਾਲਕ ਦਾ ਨਿਮਾਣਾ ਜਿਹਾ ਅੰਸ਼ ਸੀ। ਕਾਲਜ ਵਿੱਚ ਫਿਰ ਹਵਾ ਉੱਡੀ ਟ੍ਰਿਪ ਦੀ। ਕਾਲਜ ਦਾ ਤੀਸਰਾ ਸਾਲ ਜਾ ਰਿਹਾ ਸੀ। ਹਰ ਕੋਈ ਚੰਡੀਗੜ੍ਹ ਇਸ ਟ੍ਰਿਪ ਤੇ ਜਾਣਾ ਚਾਹੁੰਦਾ ਸੀ। ਪੂਜਾ ਵੀ ਆਪਣੀਆਂ ਸਹੇਲੀਆਂ ਨਾਲ ਤਿਆਰ ਬੈਠੀ ਸੀ ਜਾਣ ਲਈ। ਸਤਨਾਮ ਨੂੰ ਜਦ ਪੂਜਾ ਦੇ ਜਾਣ ਦਾ ਪਤਾ ਲੱਗਾ, ਪਹਿਲਾਂ ਤਾਂ ਉਸਨੇ ਨਾਂਹ ਕਰ ਦਿੱਤੀ ਜਾਣ ਤੋਂ, ਪਰ ਦੋਸਤਾਂ ਦੇ ਜ਼ੋਰ ਲਾਉਣ ਤੇ ਸਤਨਾਮ ਵੀ ਜਾਣ ਨੂੰ ਤਿਆਰ ਹੋ ਗਿਆ। ਉਹ ਵੀ ਦਿਨ ਆ ਗਿਆ ਜਿਸ ਦਿਨ ਕਾਲਜ ਦਾ ਟ੍ਰਿਪ ਜਾਣਾ ਸੀ। ਕਾਲਜ ਤੋਂ ਬਾਹਰ ਬੱਸ ਖੜ੍ਹੀ ਕੀਤੀ ਗਈ ਸੀ ਟ੍ਰਿਪ ਵਾਲੀ। ਸਾਰੇ ਸਮੇਂ ਸਿਰ ਪਹੁੰਚ ਗਏ ਸਨ। ਬੱਸ ਵਿਦਿਆਰਥੀਆਂ ਨਾਲ ਭਰੀ ਪਈ ਸੀ। ਕਾਲਜ ਦੇ ਕੁਝ ਅਧਿਆਪਕ ਵੀ ਟ੍ਰਿਪ ਤੇ ਨਾਲ ਗਏ। ਸਤਨਾਮ ਬੱਸ ਦੀ ਆਖਰੀ ਸੀਟ ਤੇ ਬਾਰੀ ਵਾਲੇ ਬੰਨੇ ਇਕੱਲਾ ਬੈਠਾ ਹੈੱਡਫੋਨ ਲਗਾ ਕੇ ਗਾਣੇ ਸੁਣ ਰਿਹਾ ਸੀ। ਸਤਨਾਮ ਦੇ ਬਾਕੀ ਦੋਸਤ ਬੱਸ ਵਿੱਚ ਬੈਠੇ ਦੂਜੇ ਸਾਥੀਆਂ ਨਾਲ ਮਜ਼ਾਕ ਮਸਤੀ ਕਰ ਰਹੇ ਸਨ, ਪਰ ਸਤਨਾਮ ਆਪਣੀ ਧੁਨ ਵਿੱਚ ਮਸਤ ਬੈਠਾ ਸੀ ਕਿ ਐਨੇ ਨੂੰ ਸਤਨਾਮ ਦੇ ਕੰਨਾਂ ਵਿੱਚ ਆਵਾਜ਼ ਪਈ, "ਕੀ ਤੁਸੀਂ ਬਾਰੀ ਵਾਲੇ ਬੰਨੇ ਮੈਨੂੰ ਬੈਠਣ ਦੇਵੋਗੇ?" ਸਤਨਾਮ ਨੇ ਜਦ ਉੱਪਰ ਮੂੰਹ ਤੱਕਿਆ ਤੇ ਹੈਰਾਨ ਹੋ ਜਾਂਦਾ ਹੈ। ਪੂਜਾ ਆਪਣੀ ਸਹੇਲੀ ਨਾਲ ਬੈਗ ਤੇ ਬੋਤਲ ਫੜੇ ਖੜੋਤੀ ਸੀ। ਸਤਨਾਮ ਨੇ ਮੂੰਹੋਂ ਤਾਂ ਕੁਝ ਨਾ ਬੋਲਿਆ, ਪਰ ਆਪਣੀ ਸੀਟ ਤੋਂ ਉੱਠ ਖੜੋ ਗਿਆ। ਪੂਜਾ ਦੀ ਸਹੇਲੀ ਨੇ ਫਟਾਫਟ ਪੂਜਾ ਦੀ ਬਾਂਹ ਫੜੀ ਤੇ ਸਤਨਾਮ ਵਾਲੀ ਸੀਟ ਤੇ ਬੈਠ ਗਈ। ਫਿਰ ਸਤਨਾਮ ਨੂੰ ਕਹਿੰਦੀ, "ਆਜੋ, ਤੁਸੀਂ ਵੀ ਬੈਠ ਜਾਓ।" ਸਤਨਾਮ ਨੇ ਨਾਂਹ ਵਿੱਚ ਸਿਰ ਹਿਲਾਉਂਦੇ ਕਿਹਾ, "ਨਹੀਂ, ਮੈਂ ਦੂਜੀ ਸੀਟ ਦੇਖ ਲੈਂਦਾ।" ਅੱਗੋਂ ਪੂਜਾ ਕਹਿਣ ਲੱਗ ਗਈ, "ਸਾਰੀ ਬੱਸ ਭਰੀ ਪਈ ਹੈ, ਹੋਰ ਕਿਤੇ ਵੀ ਕੋਈ ਥਾਂ ਨਹੀਂ ਹੈ, ਸਫ਼ਰ ਵੀ ਲੰਬਾ ਹੈ, ਤੁਸੀਂ ਇੱਥੇ ਹੀ ਬੈਠ ਜਾਓ।" ਸਤਨਾਮ ਅਣਮਣੇ ਜਿਹੇ ਮਨ ਨਾਲ ਬੈਠ ਗਿਆ। ਬੱਸ ਆਪਣੇ ਸਫ਼ਰ ਦੀ ਸ਼ੁਰੂਆਤ ਕਰ ਚੁੱਕੀ ਸੀ, ਪਰ ਸਤਨਾਮ ਤੇ ਪੂਜਾ ਨੂੰ ਕੀ ਪਤਾ ਸੀ ਇਹ ਸਫ਼ਰ ਸਿਰਫ ਟ੍ਰਿਪ ਦਾ ਹੀ ਨਹੀਂ ਸੀ, ਬਲਕਿ ਉਹਨਾਂ ਦੀ ਜ਼ਿੰਦਗੀ ਦਾ ਵੀ ਮਹੱਤਵਪੂਰਨ ਸਫ਼ਰ ਬਣਨ ਵਾਲਾ ਸੀ। ਰਸਤਾ 3 ਘੰਟੇ ਦਾ ਸੀ, ਪੌਣ ਕੁ ਘੰਟਾ ਤਾਂ ਨਿਕਲ ਚੁੱਕਿਆ ਸੀ। ਸਤਨਾਮ ਪੂਜਾ ਕੋਲ ਖਾਮੋਸ਼ ਬੈਠਾ ਸੀ। ਪੂਜਾ ਤੇ ਉਸਦੀ ਸਹੇਲੀ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ। ਹੁਣ ਦੋਵਾਂ ਨੂੰ ਭੁੱਖ ਲੱਗ ਗਈ ਸੀ। ਪੂਜਾ ਨੇ ਬੈਗ ਵਿੱਚੋਂ ਕੁਰਕੁਰੇ ਕੱਢੇ ਤੇ ਸਤਨਾਮ ਵੱਲ ਕੀਤੇ। ਸਤਨਾਮ ਨੇ ਛੋਟੀ ਜਿਹੀ ਦੱਬੀ ਦੱਬੀ ਮੁਸਕਾਨ ਆਪਣੇ ਮੂੰਹ ਤੇ ਲਿਆਉਂਦਿਆਂ ਇੱਕ ਕੁਰਕੁਰਾ ਕੱਢਿਆ। ਪੂਜਾ ਨੇ ਵੀ ਸਤਨਾਮ ਨੂੰ ਹਲਕੀ ਜਿਹੀ ਮੁਸਕਾਨ ਦਿੱਤੀ। ਪੂਜਾ ਨੇ ਦੱਬੀ ਆਵਾਜ਼ ਵਿੱਚ ਸਤਨਾਮ ਨੂੰ ਪੁੱਛਿਆ, "ਇੰਨਾ ਚੁੱਪ ਕਿਉਂ ਰਹਿੰਦੇ ਹੋ?" ਸਤਨਾਮ ਨੇ ਬਿਨਾਂ ਪੂਜਾ ਵੱਲ ਤੱਕਿਆਂ ਜਵਾਬ ਦਿੱਤਾ, "ਵਧੀਆ ਲੱਗਦਾ ਚੁੱਪ ਰਹਿਣਾ।" ਪੂਜਾ ਨੇ ਅੱਗੋਂ ਕਿਹਾ, "ਤੁਸੀਂ ਮਜ਼ਾਕ ਮਸਤੀ ਕਰਦੇ ਸਹੀ ਲੱਗਦੇ ਹੋ।"
ਸਤਨਾਮ ਨੇ ਇੱਕ ਟੱਕ ਪੂਜਾ ਵੱਲ ਦੇਖਿਆ ਤੇ ਹੱਸਣ ਲੱਗ ਗਿਆ। ਬੜੇ ਚਿਰ ਬਾਅਦ ਸਤਨਾਮ ਇੰਜ ਖੁਸ਼ੀ ਮਹਿਸੂਸ ਕਰ ਰਿਹਾ ਸੀ। ਹੌਲੀ-ਹੌਲੀ ਦੋਵਾਂ ਦੀਆਂ ਗੱਲਾਂ ਬਾਤਾਂ ਵਧਦੀਆਂ ਗਈਆਂ। ਗੱਲਬਾਤ ਕਰਦੇ ਕਿਵੇਂ ਚੰਡੀਗੜ੍ਹ ਪਹੁੰਚ ਗਏ, ਦੋਵਾਂ ਨੂੰ ਪਤਾ ਨਾ ਚੱਲਿਆ। ਪੂਜਾ ਖੁਦ ਵੀ ਇੱਕ ਅਲੱਗ ਹੀ ਅਹਿਸਾਸ ਮਹਿਸੂਸ ਕਰ ਰਹੀ ਸੀ ਸਤਨਾਮ ਨਾਲ। ਟ੍ਰਿਪ ਦੌਰਾਨ ਪੂਜਾ ਤੇ ਸਤਨਾਮ ਵਿੱਚ ਚੰਗੀ ਦੋਸਤੀ ਹੋ ਗਈ। ਸਤਨਾਮ ਦਿਲ ਹੀ ਦਿਲ ਵਿੱਚ ਬੇਹੱਦ ਖੁਸ਼ ਸੀ। ਟ੍ਰਿਪ ਦੀ ਵਾਪਸੀ ਤੇ ਵੀ ਦੋਵੇਂ ਨਾਲ ਹੀ ਬੈਠੇ। ਕਾਲਜ ਵਿੱਚ ਸਤਨਾਮ ਤੇ ਪੂਜਾ ਅਕਸਰ ਇੱਕ ਦੂਜੇ ਨੂੰ ਬੁਲਾਉਂਦੇ। ਸਤਨਾਮ ਹੁਣ ਬਹੁਤ ਖੁਸ਼ ਰਹਿਣ ਲੱਗ ਪਿਆ ਸੀ। ਪੂਜਾ ਵੀ ਸਤਨਾਮ ਨਾਲ ਗੱਲ ਕਰ ਖੁਸ਼ੀ ਮਹਿਸੂਸ ਕਰਦੀ। ਲਗਭਗ ਇੱਕ ਮਹੀਨਾ ਬੀਤ ਚੁੱਕਿਆ ਸੀ। ਸਤਨਾਮ ਮੁੜ ਪਹਿਲੇ ਵਾਲਾ ਹਸਮੁਖ ਸਤਨਾਮ ਬਣ ਗਿਆ ਸੀ। ਪੂਜਾ ਦਾ ਚਿਹਰਾ ਸਤਨਾਮ ਦੀਆਂ ਅੱਖਾਂ ਅੱਗੇ ਘੁੰਮਦਾ ਰਹਿੰਦਾ। ਜੋ ਜਜ਼ਬਾਤ ਸਤਨਾਮ ਨੇ ਦਿਲ ਵਿੱਚ ਦਬਾ ਕੇ ਰੱਖੇ ਸਨ, ਉਹ ਦਿਨੋਂ ਦਿਨ ਵਧਦੇ ਜਾ ਰਹੇ ਸਨ। ਅੱਜ ਸਤਨਾਮ ਤੜਕੇ ਗੁਰਦੁਆਰਾ ਸਾਹਿਬ ਆਪਣੇ ਵਾਹਿਗੁਰੂ ਨਾਲ ਮੁਲਾਕਾਤ ਕਰਨ ਗਿਆ। ਸਤਨਾਮ ਨੇ ਫਿਰ ਤੋਂ ਮਨ ਬਣਾਇਆ ਸੀ ਪੂਜਾ ਨੂੰ ਪ੍ਰਪੋਜ਼ ਕਰਨ ਦਾ। ਪੂਜਾ ਦਾ ਆਪਣੇ ਪ੍ਰਤੀ ਬਦਲਿਆ ਵਤੀਰਾ ਸਤਨਾਮ ਨੂੰ ਜਿੱਥੇ ਵਾਹਿਗੁਰੂ ਦੀ ਦਿੱਤੀ ਬਖਸ਼ ਲੱਗ ਰਿਹਾ ਸੀ, ਉੱਥੇ ਹੀ ਸਤਨਾਮ ਦੇ ਦਿਲ ਵਿੱਚ ਨਵੀਂ ਆਸ ਪੈਦਾ ਕਰ ਗਿਆ ਸੀ। ਅੱਜ ਫੇਰ ਤੋਂ ਸਤਨਾਮ ਪੂਜਾ ਦਾ ਬੇਸਬਰੀ ਨਾਲ ਕਾਲਜ ਵਿੱਚ ਇੰਤਜ਼ਾਰ ਕਰ ਰਿਹਾ ਸੀ। ਪੂਜਾ ਪੂਰੇ ਲੈਕਚਰ ਦੇ ਟਾਈਮ ਨਾਲ ਆਈ। ਸਤਨਾਮ ਕਲਾਸ ਵਿੱਚ ਹਮੇਸ਼ਾ ਆਖਰੀ ਬੈਂਚ ਤੇ ਹੀ ਬੈਠਦਾ। ਅੱਜ ਪੂਜਾ ਨੂੰ ਵੀ ਲੇਟ ਹੋਣ ਕਾਰਨ ਸਤਨਾਮ ਨਾਲ ਆਖਰੀ ਬੈਂਚ ਤੇ ਸੀਟ ਮਿਲੀ। ਸਤਨਾਮ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਅੱਜ ਰੱਬ ਵੀ ਉਸਦੇ ਪਿਆਰ ਨਾਲ ਹੈ, ਪਰ ਸਤਨਾਮ ਨੂੰ ਡਰ ਵੀ ਬਹੁਤ ਲੱਗ ਰਿਹਾ ਸੀ। ਫਿਰ ਵੀ ਸਤਨਾਮ ਨੇ ਅੱਜ ਤੈਅ ਕਰ ਲਿਆ ਸੀ ਪੂਜਾ ਨੂੰ ਮੁੜ ਦਿਲ ਦੀ ਗੱਲ ਦੱਸਣ ਦਾ। ਸਤਨਾਮ ਨੇ ਹੌਲੀ ਜਿਹੀ ਪੂਜਾ ਨਾਲ ਗੱਲ ਸ਼ੁਰੂ ਕੀਤੀ ਤੇ ਉਸ ਤੋਂ ਲੇਟ ਆਉਣ ਦਾ ਕਾਰਨ ਪੁੱਛਿਆ। ਪੂਜਾ ਨੇ ਸਤਨਾਮ ਨੂੰ ਦੱਸਿਆ ਕਿ ਉਸਦੇ ਕਾਲਜ ਦੀ ਬੱਸ ਲੇਟ ਹੋ ਗਈ ਸੀ। ਸਤਨਾਮ ਨੇ ਮੁੜ ਪੂਜਾ ਨੂੰ ਕਿਹਾ, ਮੈਂ ਕਦੋਂ ਦਾ ਤੇਰਾ ਇੰਤਜ਼ਾਰ ਕਰ ਰਿਹਾ ਸੀ। ਪੂਜਾ ਥੋੜਾ ਹੱਸੀ ਤੇ ਕਹਿੰਦੀ, ਕਿਉਂ, ਕੀ ਗੱਲ ਹੋ ਗਈ? ਸਤਨਾਮ 2 ਮਿੰਟ ਚੁੱਪ ਕੀਤਾ ਰਿਹਾ ਤੇ ਫਿਰ ਦਿਲ ਵਿੱਚ ਵਾਹਿਗੁਰੂ ਦਾ ਨਾਮ ਲੈ ਕੇ ਬੋਲਿਆ, ਤੇਰੇ ਨਾਲ ਪਿਆਰ ਹੋ ਗਿਆ। ਪੂਜਾ ਹੈਰਾਨ ਜਿਹੀ ਹੋ ਕੇ ਸਤਨਾਮ ਵੱਲ ਦੇਖਣ ਲੱਗ ਪਈ। ਸਤਨਾਮ ਨੇ ਮੁੜ ਹਿੰਮਤ ਕੀਤੀ ਤੇ ਬੋਲਿਆ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਪੂਜਾ ਨੂੰ ਕੁਝ ਨਾ ਸੁੱਝਿਆ। ਉਧਰੋਂ ਸਰ ਨੇ ਪੂਜਾ ਤੇ ਸਤਨਾਮ ਨੂੰ ਵਾਰਨ ਕੀਤਾ ਗੱਲ ਨਾ ਕਰਨ ਲਈ। ਪੂਜਾ ਪੂਰੇ ਲੈਕਚਰ ਵਿੱਚ ਚੁੱਪ ਕਰਕੇ ਬੈਠੀ ਰਹੀ। ਸਤਨਾਮ ਦਿਲ ਹੀ ਦਿਲ ਵਿੱਚ ਨਾਲੇ ਪਾਠ ਕਰੀ ਜਾਏ ਤੇ ਨਾਲ ਹੀ ਪੂਜਾ ਦੇ ਮੂੰਹ ਵੱਲ ਤੱਕੀ ਜਾਏ। ਲੈਕਚਰ ਖਤਮ ਹੋਣ ਤੇ ਪੂਜਾ ਤੇਜ਼ੀ ਨਾਲ ਕਲਾਸ ਤੋਂ ਬਾਹਰ ਨਿਕਲ ਆਈ।
ਸਤਨਾਮ ਵੀ ਪੂਜਾ ਦੇ ਮਗਰ ਹੀ ਨਿਕਲ ਆਇਆ। ਪੂਜਾ ਕਾਲਜ ਦੀ ਗਰਾਊਂਡ ਵਿੱਚ ਇਕੱਲੀ ਬੈਠ ਗਈ। ਸਤਨਾਮ ਵੀ ਉੱਥੇ ਆ ਗਿਆ। ਸਤਨਾਮ ਹੌਸਲਾ ਕਰ ਪੂਜਾ ਕੋਲ ਗਿਆ ਤੇ ਫਿਰ ਪੂਜਾ ਨੂੰ ਕਿਹਾ, ਤੂੰ ਚੁੱਪ ਕਿਉਂ ਏ? ਕੁਝ ਤਾਂ ਬੋਲ। ਪੂਜਾ ਨੇ ਇੱਕ ਟੁੱਕ ਸਤਨਾਮ ਵੱਲ ਦੇਖਿਆ ਤੇ ਫਿਰ ਬੋਲੀ, ਮੇਰੇ ਦਿਲ ਵਿੱਚ ਇਹ ਜਜ਼ਬਾਤ ਨਹੀਂ ਹੈ, ਮੈਨੂੰ ਮਾਫ਼ ਕਰ ਦੇ। ਸਤਨਾਮ ਉੱਥੋਂ ਚੁੱਪਚਾਪ ਚਲਾ ਜਾਂਦਾ ਹੈ। ਲਗਾਤਾਰ 3-4 ਦਿਨ ਬੀਤ ਜਾਂਦੇ ਹਨ ਤੇ ਸਤਨਾਮ ਕਾਲਜ ਨਹੀਂ ਆਉਂਦਾ। ਪੂਜਾ ਨੂੰ ਹੁਣ ਦਿਲ ਹੀ ਦਿਲ ਵਿੱਚ ਸਤਨਾਮ ਦੀ ਚਿੰਤਾ ਸਤਾਉਣ ਲੱਗ ਪਈ ਸੀ। ਇਹ ਗੱਲ ਤੋਂ ਪੂਜਾ ਵੀ ਹੈਰਾਨ ਸੀ ਕਿ ਕਿਉਂ ਉਹਨੂੰ ਇੰਨੀ ਫਿਕਰ ਹੋ ਰਹੀ ਹੈ ਸਤਨਾਮ ਦੀ। ਪੂਜਾ ਦੀਆਂ ਨਜ਼ਰਾਂ ਹਰ ਵੇਲੇ ਸਤਨਾਮ ਨੂੰ ਲੱਭਦੀਆਂ ਰਹਿੰਦੀਆਂ। ਦਿਲ ਹੀ ਦਿਲ ਵਿੱਚ ਹਜ਼ਾਰ ਤਰ੍ਹਾਂ ਦੇ ਖਿਆਲ ਆਉਂਦੇ ਪੂਜਾ ਨੂੰ ਕਿ ਕਿਤੇ ਸਤਨਾਮ ਨੇ ਕੁਝ ਗਲਤ ਨਾ ਕਰ ਲਿਆ ਹੋਵੇ ਖੁਦ ਨਾਲ। ਫਿਰ ਖੁਦ ਨੂੰ ਹੀ ਬਾਰ-ਬਾਰ ਕੋਸਦੀ ਕਿ ਕਿਉਂ ਐਵੇਂ ਸਤਨਾਮ ਬਾਰੇ ਸੋਚ ਰਹੀ ਹੈ, ਕਾਲਜ ਆਵੇ ਨਾ ਆਵੇ ਮੈਨੂੰ ਕੀ। ਫਿਰ ਅਜੀਬ ਜਿਹਾ ਡਰ ਦਿਲ ਵਿੱਚ ਜਦ ਆਉਂਦਾ ਤਾਂ ਅੱਖਾਂ ਆਪਣੇ ਆਪ ਹੰਝੂਆਂ ਨਾਲ ਭਰ ਆਉਂਦੀਆਂ। ਫਿਰ ਸੋਚਦੀ, ਜੇ ਸੱਚੀ ਨਾ ਕਦੇ ਆਇਆ ਤੇ ਫਿਰ? ਹੌਲੀ-ਹੌਲੀ ਪੂਜਾ ਦੇ ਸਬਰ ਦਾ ਬੰਨ੍ਹ ਟੁੱਟਣ ਲੱਗ ਗਿਆ। ਹਰ ਪਲ ਉਸ ਨੂੰ ਸਤਨਾਮ ਦੀ ਯਾਦ ਆਉਣ ਲੱਗੀ। ਇੱਕ ਦਿਨ ਹਿੰਮਤ ਕਰ ਪੂਜਾ ਨੇ ਆਪਣੀ ਸਹੇਲੀ ਬਲਜੀਤ ਦੀ ਮਦਦ ਨਾਲ ਸਤਨਾਮ ਦੇ ਨਾ ਆਉਣ ਦਾ ਕਾਰਨ ਸਤਨਾਮ ਦੇ ਬੈਸਟ ਫਰੈਂਡ ਸ਼ਿਵ ਕੋਲੋਂ ਕੱਢਿਆ। ਸ਼ਿਵ ਨੇ ਪੂਜਾ ਤੇ ਬਲਜੀਤ ਨੂੰ ਦੱਸਿਆ ਕਿ ਸਤਨਾਮ ਨੇ ਕਾਲਜ ਛੱਡ ਦਿੱਤਾ ਹੈ, ਹੁਣ ਉਹ ਘਰ ਹੀ ਰਹਿੰਦਾ ਹੈ। ਪੂਜਾ ਦੇ ਕਾਰਨ ਪੁੱਛਣ ਤੇ ਸ਼ਿਵ ਨੇ ਦੱਸਿਆ ਕਿ ਸਤਨਾਮ ਨੇ ਜ਼ਿਆਦਾ ਕੁਝ ਮੈਨੂੰ ਵੀ ਨਹੀਂ ਦੱਸਿਆ ਤੇ ਨਾ ਹੀ ਕਿਸੇ ਨੂੰ ਮਿਲਦਾ ਵੀ ਹੈ। ਪੂਜਾ ਨੂੰ ਸਾਰੀ ਸਮਝ ਲੱਗ ਗਈ ਸੀ। ਪੂਜਾ ਦਾ ਦਿਲ ਬਹੁਤ ਦੁਖੀ ਹੋਇਆ ਇਹ ਸੋਚ ਕੇ ਕਿ ਸਤਨਾਮ ਉਹਦੇ ਕਾਰਨ ਆਪਣਾ ਕਰੀਅਰ ਵੀ ਖਰਾਬ ਕਰ ਰਿਹਾ ਹੈ। ਪੂਜਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪੂਜਾ ਦੀ ਸਹੇਲੀ ਬਲਜੀਤ ਨੂੰ ਪੂਜਾ ਨੇ ਸਾਰੀ ਗੱਲ ਸਮਝਾ ਦਿੱਤੀ ਕਿ ਸਤਨਾਮ ਕਿਉਂ ਐਵੇਂ ਕਰ ਰਿਹਾ ਹੈ। ਬਲਜੀਤ ਨੇ ਪੂਜਾ ਨੂੰ ਸਲਾਹ ਦਿੱਤੀ ਕਿ ਤੂੰ ਸਤਨਾਮ ਨਾਲ ਇੱਕ ਵਾਰ ਫੋਨ ਤੇ ਗੱਲ ਕਰ ਤੇ ਉਹਨੂੰ ਸਮਝਾ। ਬਲਜੀਤ ਨੇ ਬਹਾਨੇ ਨਾਲ ਸ਼ਿਵ ਕੋਲੋਂ ਸਤਨਾਮ ਦਾ ਨੰਬਰ ਲੈ ਲਿਆ। ਪੂਜਾ ਇੱਕ ਅਜੀਬ ਜਿਹੀ ਕਸ਼ਮਕਸ਼ ਵਿੱਚ ਸੀ। ਸਤਨਾਮ ਬਾਰੇ ਸੋਚਦੇ ਉਹ ਕਦ ਘਰ ਪਹੁੰਚੀ, ਉਸ ਨੂੰ ਕੁਝ ਹੋਸ਼ ਨਹੀਂ ਸੀ। ਪੂਜਾ ਕੋਲ ਆਪਣਾ ਫੋਨ ਨਹੀਂ ਸੀ। ਆਪਣੀਆਂ ਸਾਰੀਆਂ ਸਹੇਲੀਆਂ ਨੂੰ ਪੂਜਾ ਨੇ ਆਪਣੀ ਮੰਮੀ ਦਾ ਹੀ ਨੰਬਰ ਦਿੱਤਾ ਸੀ। ਅੱਜ ਤਾਂ ਜਿਵੇਂ ਰੱਬ ਨੇ ਹੀ ਕੋਈ ਲੀਲਾ ਰਚ ਰੱਖੀ ਸੀ। ਪੂਜਾ ਦੀ ਮੰਮੀ ਤੇ ਭੈਣ ਕਿਸੇ ਕਾਰਨ ਬਾਹਰ ਗਏ ਸੀ। ਮੰਮੀ ਫੋਨ ਘਰ ਭੁੱਲ ਗਏ ਸਨ। ਪੂਜਾ ਨੇ ਬਿਨਾਂ ਜ਼ਿਆਦਾ ਵਿਚਾਰ ਕੀਤੇ ਪਰਸ ਵਿੱਚੋਂ ਸਤਨਾਮ ਦਾ ਨੰਬਰ ਕੱਢਿਆ ਤੇ ਡਾਇਲ ਕੀਤਾ। ਸਤਨਾਮ ਨੇ ਫੋਨ ਨਾ ਚੱਕਿਆ। ਲਗਾਤਾਰ ਪੂਜਾ ਦੇ ਫੋਨ ਕਰਨ ਤੇ ਆਖਿਰ ਫੋਨ ਵਿੱਚੋਂ ਸਤਨਾਮ ਦੀ ਆਵਾਜ਼ ਆਈ, ਹੈਲੋ। ਅੱਗੋਂ ਪੂਜਾ ਚੁੱਪ ਰਹੀ। ਫੇਰ ਥੋੜ੍ਹੀ ਹਿੰਮਤ ਕਰਕੇ ਬੋਲੀ, ਹੈਲੋ, ਸਤਨਾਮ ਗੱਲ ਕਰ ਰਿਹਾ ਹੈ? ਸਤਨਾਮ ਨੇ ਪੂਜਾ ਦੀ ਆਵਾਜ਼ ਝੱਟ ਪਛਾਣਦੇ ਹੋਏ ਕਿਹਾ, ਪੂਜਾ, ਤੂੰ ਮੇਰਾ ਨੰਬਰ ਕਿੱਥੋਂ ਲਿੱਤਾ? ਪੂਜਾ ਕੁਝ ਹੌਕਾ ਜਿਹਾ ਭਰ ਕੇ ਬੋਲੀ, ਤੂੰ ਕਾਲਜ ਕਿਉਂ ਨਹੀਂ ਆਂਦਾ? ਸਤਨਾਮ ਪਹਿਲਾਂ ਕੁਝ ਪਲ ਚੁੱਪ ਰਿਹਾ, ਫਿਰ ਬੋਲਿਆ, ਤੇਰੀ ਜ਼ਿੰਦਗੀ ਤੋਂ ਦੂਰ ਜਾਣਾ ਚਾਹੁੰਦਾ ਹੈ। ਪੂਜਾ ਬੋਲੀ, ਤੈਨੂੰ ਕਿਹਨੇ ਕਿਹਾ?
ਕਿ ਮੇਰੇ ਪਿੱਛੇ ਆਪਣੀ ਜ਼ਿੰਦਗੀ ਖਰਾਬ ਕਰੇਂ? ਤੈਨੂੰ ਆਪਣੇ ਕਰੀਅਰ ਦੀ ਕੋਈ ਫਿਕਰ ਨਹੀਂ? ਸਤਨਾਮ ਨੇ ਨਾਰਾਜ਼ਗੀ ਜਤਾਉਂਦੇ ਕਿਹਾ, ਤੂੰ ਕੀ ਕਿਸੇ ਹੋਰ ਨੂੰ ਪਸੰਦ ਕਰਦੀ ਏਂ? ਪੂਜਾ ਹੈਰਾਨ ਜਿਹੀ ਹੁੰਦੀ ਹੋਈ ਤੇ ਬੋਲੀ, ਮੈਂ ਪਸੰਦ ਨਹੀਂ ਕਰਦੀ ਕਿਸੇ ਹੋਰ ਨੂੰ, ਪਰ ਮੈਨੂੰ ਪਤਾ ਹੈ ਅੱਜ ਕੱਲ੍ਹ ਦਾ ਪਿਆਰ ਕਿਵੇਂ ਦਾ ਹੁੰਦਾ ਹੈ। ਮੈਂ ਕਿਸੇ ਲਈ ਟਾਈਮ ਪਾਸ ਨਹੀਂ ਬਣਨਾ ਚਾਹੁੰਦੀ। ਸਤਨਾਮ ਮਨ ਹੀ ਮਨ ਵਿੱਚ ਖੁਸ਼ ਹੁੰਦੇ ਹੋਏ ਜਿਵੇਂ ਆਪਣੀ ਪਸੰਦ ਤੇ ਨਾਜ਼ ਜਿਹਾ ਕਰਦੇ ਹੋਏ ਬੋਲਿਆ, ਟਾਈਮ ਪਾਸ ਕਰਨ ਲਈ ਮੁੰਡਿਆਂ ਨੂੰ ਕੁੜੀਆਂ ਦੀ ਘਾਟ ਨਹੀਂ ਹੁੰਦੀ। ਮੇਰੇ ਲਈ ਮੇਰੇ ਤੋਂ ਵੱਧ ਸਿਰਫ ਤੂੰ ਹੀ ਹੈ। ਪੂਜਾ ਨੇ ਕਿਹਾ, ਜੇ ਸੱਚੀ ਪਿਆਰ ਕਰਦਾ ਹੈ ਮੈਨੂੰ ਤਾਂ ਕੱਲ੍ਹ ਤੋਂ ਕਾਲਜ ਆਵੇਂਗਾ। ਸਤਨਾਮ ਨੇ ਕਿਹਾ ਕਿ ਮੈਂ ਇੱਕ ਸ਼ਰਤ ਤੇ ਕਾਲਜ ਆਵਾਂਗਾ। ਤੂੰ ਕਾਲਜ ਵਿੱਚ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗਣ ਦੇਵੇਂਗੀ ਕਿ ਤੇਰੇ ਮੇਰੇ ਵਿੱਚ ਫੋਨ ਤੇ ਗੱਲ ਹੋਈ। ਮੈਂ ਨਹੀਂ ਚਾਹੁੰਦਾ ਤੇਰਾ ਨਾਮ ਬਦਨਾਮ ਹੋਏ। ਪੂਜਾ ਕੁਝ ਹੈਰਾਨਗੀ ਤੇ ਖੁਸ਼ੀ ਮਹਿਸੂਸ ਕਰਦੀ ਹੋਈ ਬੋਲੀ, ਇਹ ਮੇਰੇ ਮੰਮੀ ਦਾ ਨੰਬਰ ਹੈ, ਇਸ ਤੇ ਨਾ ਦੁਬਾਰਾ ਫੋਨ ਕਰੀਂ। ਸਤਨਾਮ ਹੱਸਦਾ ਹੋਇਆ ਬੋਲਿਆ, ਮੇਰੇ ਕੋਲ 2 ਸਾਲ ਤੋਂ ਇਹ ਨੰਬਰ ਹੈ। ਪੂਜਾ ਥੋੜ੍ਹਾ ਡਰ ਕੇ ਬੋਲੀ, ਤੇਰੇ ਕੋਲ ਇਹ ਨੰਬਰ ਕਿੱਥੋਂ ਆਇਆ? ਸਤਨਾਮ ਨੇ ਦੱਸਿਆ, ਤੇਰੀ ਫਰੈਂਡ ਕੋਲੋਂ ਲਿੱਤਾ ਸੀ। ਪੂਜਾ ਨੇ ਪੁੱਛਿਆ ਕਿ ਤੂੰ ਕਦੇ ਇਸ ਨੰਬਰ ਤੇ ਫੋਨ ਕਰਨ ਦੀ ਕੋਸ਼ਿਸ਼ ਕੀਤੀ? ਸਤਨਾਮ ਥੋੜ੍ਹਾ ਉਦਾਸ ਹੋ ਕੇ ਬੋਲਿਆ, ਅੱਗੇ ਤਾਂ ਤੂੰ ਮੈਨੂੰ ਪਸੰਦ ਨਹੀਂ ਕਰਦੀ, ਕੁਝ ਇਹੋ ਜਿਹੀ ਹਰਕਤ ਕਰਦਾ ਤੇ ਤੂੰ ਮੈਨੂੰ ਨਫ਼ਰਤ ਕਰਨੀ ਸੀ। ਪੂਜਾ ਇਸ ਤੋਂ ਅੱਗੇ ਕੁਝ ਬੋਲਦੀ, ਐਨੇ ਨੂੰ ਪੂਜਾ ਦੀ ਮੰਮੀ ਦਰਵਾਜ਼ਾ ਖੜਕਾਉਂਦੇ ਹਨ। ਪੂਜਾ ਫਟਾਫਟ ਫੋਨ ਬੰਦ ਕਰ ਦਿੰਦੀ ਹੈ। ਪੂਜਾ ਦੇ ਦਿਲੋਂ ਦਿਮਾਗ ਵਿੱਚ ਸਤਨਾਮ ਦੀਆਂ ਗੱਲਾਂ ਘੁੰਮਦੀਆਂ ਰਹੀਆਂ, ਕੋਈ ਮੁੰਡਾ ਇੰਨਾ ਕਿਵੇਂ ਚੰਗਾ ਹੋ ਸਕਦਾ ਹੈ? ਪੂਜਾ ਤੇ ਹੁਣ ਸਤਨਾਮ ਦੇ ਪਿਆਰ ਦਾ ਸਰੂਰ ਚੜ੍ਹਨਾ ਸ਼ੁਰੂ ਹੋ ਗਿਆ ਸੀ। ਅਗਲੇ ਦਿਨ ਸਤਨਾਮ ਕਾਲਜ ਆਇਆ। ਸਤਨਾਮ ਨੂੰ ਮੁੜ ਕਾਲਜ ਆਇਆ ਦੇਖ ਸਾਰੇ ਬਹੁਤ ਖੁਸ਼ ਹੋਏ। ਪੂਜਾ ਇੱਕ ਟੱਕ ਸਤਨਾਮ ਨੂੰ ਦੇਖਦੀ ਰਹੀ। ਹਰ ਰੋਜ਼ ਦੋਨੋਂ ਕਾਲਜ ਤੋਂ ਆ ਕੇ ਫੋਨ ਤੇ ਗੱਲ ਕਰਦੇ, ਪਰ ਸਤਨਾਮ ਦੇ ਕਹੇ ਅਨੁਸਾਰ ਕਾਲਜ ਵਿੱਚ ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਸੀ ਪੂਜਾ ਤੇ ਸਤਨਾਮ ਦੀ ਦੋਸਤੀ ਦੀ। ਪੂਜਾ ਤੇ ਸਤਨਾਮ ਰੋਜ਼ ਰਾਤ ਦੇਰ ਤੱਕ ਫੋਨ ਤੇ ਗੱਲ ਕਰਦੇ। ਸਤਨਾਮ ਰੋਜ਼ ਸੌਣ ਤੋਂ ਪਹਿਲਾਂ ਪੂਜਾ ਨੂੰ ਆਈ ਲਵ you ਕਹਿ ਕੇ ਸੌਂਦਾ। 15 ਕੁ ਦਿਨ ਬੀਤ ਚੁੱਕੇ ਸਨ। ਸਤਨਾਮ ਹਰ ਰੋਜ਼ ਦੀ ਸ਼ਾਮ ਵਾਂਗ ਗੁਰਦੁਆਰੇ ਆਇਆ। ਆਪਣੇ ਵਾਹਿਗੁਰੂ ਨਾਲ ਦਿਲ ਹੀ ਦਿਲ ਵਿੱਚ ਹੱਸਦਿਆਂ ਪੂਜਾ ਬਾਰੇ ਗੱਲਾਂ ਕਰ ਰਿਹਾ ਸੀ। ਐਨੇ ਨੂੰ ਫੋਨ ਤੇ ਮੈਸੇਜ ਦੀ ਰਿੰਗ ਵੱਜੀ। ਦੇਖਿਆ ਤਾਂ ਪੂਜਾ ਦਾ ਮੈਸੇਜ ਸੀ, I love you too Satnam. Satnam ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਐਨੀ ਦੇਰ ਦੀ ਸਤਨਾਮ ਦੀ ਤਪੱਸਿਆ ਰੱਬ ਦੇ ਆਸ਼ੀਰਵਾਦ ਨਾਲ ਰੰਗ ਲੈ ਆਈ ਸੀ। ਸਤਨਾਮ ਨੇ ਆਪਣੇ ਮਾਲਕ ਦਾ ਲੱਖ ਵਾਰ ਧੰਨਵਾਦ ਕੀਤਾ। ਪਿਆਰ ਸੱਚਾ ਹੋਵੇ ਤਾਂ ਰੱਬ ਆਪ ਸਾਖੀ ਬਣਦਾ ਹੈ। ਸਤਨਾਮ ਨੇ ਵੀ ਸਾਰੀਆਂ ਡੋਰਾਂ ਰੱਬ ਤੇ ਸੁੱਟੀਆਂ ਸਨ। ਜਿੱਤ ਤਾਂ ਮਿਲਣੀ ਸੀ। ਸਤਨਾਮ ਤੇ ਪੂਜਾ ਨੇ ਕਾਲਜ ਖਤਮ ਹੋਣ ਤੋਂ 2 ਸਾਲ ਬਾਅਦ ਵਿਆਹ ਕਰ ਲਿਆ। ਸਤਨਾਮ ਤੇ ਪੂਜਾ ਦੀ ਹੁਣ ਬਹੁਤ ਸੋਹਣੀ ਸੀਰਤ ਨਾਮ ਦੀ ਬੇਟੀ ਹੈ ਤੇ ਰੱਬ ਦੀ ਦਇਆ ਦੋਵੇਂ ਇੱਕ ਦੂਜੇ ਨਾਲ ਬਹੁਤ ਖੁਸ਼ ਹਨ।
ਦੋਸਤੋ, ਤੁਸੀਂ ਸੁਣੀ ਕਹਾਣੀ ਸੂਫ਼ੀ ਇਸ਼ਕ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।